ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ ਦੇ ਵਿੱਚ ਬਾਈ ਕੋਲੇ ਤਕਰੀਬਨ ਦਸ ਗਾਵਾਂ ਵਿਕਾਊ ਆ ਤੇ ਤਿੰਨ ਬਾਈ ਕੋਲੇ ਵੱਛੀਆਂ ਵਿਕਾਊ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਹ ਆਪਣਾ ਕੰਟੈਕਟ ਨੰਬਰ ਆ ਬਈ। ਤੇ ਗਾਵਾਂ ਜਿਹੜੀਆਂ ਬਾਈ ਦੇ ਫਾਰਮ 'ਚ ਸਾਰੀਆਂ ਹੀ ਚੰਗੀਆਂ ਨੇ ਬਾਈ, ਫੁੱਲ ਬਰੀਡ ਆ ਗਈਆਂ, ਸਾਰਾ ਰਿਕਾਰਡ ਆ ਬਾਈ ਕੋਲੇ, ਸੀਮਨ ਤੋਂ ਲੈ ਕੇ ਦੁੱਧ ਦਾ ਰਿਕਾਰਡ, ਸਾਰਾ ਰਿਕਾਰਡ। ਆਓ ਆਪਾਂ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਜੀ, ਚੜ੍ਹਦੀ ਕਲਾ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਪੂਰਾ ਵਧੀਆ ਬਾਈ ਰਿਸਪੌਂਸ ਰਿਹਾ।
ਮਾਲ ਚੰਗਾ ਹੁੰਦਾ ਹਨਾ, ਮੁੱਲ ਵੀ ਜਾਇਜ਼ ਹੁੰਦਾ ਨਾ?
ਹਾਂ, ਮਾਲ ਚੰਗਾ ਹੁੰਦਾ ਬਾਈ, ਮੁੱਲ ਬਾਈ ਜਾਇਜ਼ ਹੁੰਦਾ, ਮਾਲ ਮੁੱਲ ਹੁੰਦਾ।
ਠੀਕ ਆ, ਇਧਰੋਂ ਸ਼ੁਰੂ ਕਰ ਲੈਂਦੇ। ਇਹ ਸੇਲ ਹੋ ਗਈ ਕਿ?
ਹਾਂ ਹਾਂ ਬਾਈ, ਇਹ ਵਿਕ ਗਈ ਸੀ ਬੈੜ, ਇਹ ਹੁਣੀ ਵੇਚੀ ਆ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਸੀ ਬਾਈ?
ਹਾਂ ਬਾਈ, ਦੂਜਾ ਸੂਆ ਸੂਈ ਵੀ ਸੀ, ਵੀਹ ਲੀਟਰ ਦੁੱਧ ਤਿਆਰ ਸੀ, ਬੱਚਾ ਪਿੰਜਰੇ 'ਚ ਤਾੜਿਆ ਵਗਾ।
ਠੀਕ ਆ ਬਾਈ, ਸੂਈ ਸਵਾਈ ਫੁੱਲ ਬਰੀਡ ਸੇਲ ਹੋ ਗਈ ਬਾਈ।
ਬੜੀ ਚੰਗੀ ਵੱਛੀ ਸੀਗੀ।
ਤੇ ਕੁਆਲਿਟੀ ਚੈੱਕ ਕਰ ਲਓ ਜਿਹੋ ਜੀ।
ਇਹੋ ਜਿਹਾ ਬਹਿਣਾ ਬਾਈ ਲੋਕੀ ਦੋ ਦੋ ਲੱਖ ਨੂੰ ਵੀ ਨਹੀਂ ਦਿੰਦੇ, ਹੁਣ ਚਵਾਈ ਹੋਈ ਵੀ ਆ ਬੱਚੀ ਦੀ, ਟਾਈਮ ਦੇਖ ਲਿਓ।
ਹਾਂ, ਬਾਈ ਕੋਲੇ ਪੰਜਾਹ ਕੁ ਹਜ਼ਾਰ ਤੋਂ ਰੇਟ ਸ਼ੁਰੂ ਹੋ ਜਾਂਦੇ ਆ, ਜਿਹੋ ਜੀ ਮਰਜ਼ੀ, ਜਿਹੋ ਜੀ ਮਰਜ਼ੀ ਬਰੀਡ ਤੇ ਜਿਹੇ ਪਹਿਲਾ ਸੂਆ, ਦੂਜਾ ਸੂਆ, ਗਾਂ ਵੀ ਆਪਾਂ ਕਹਿੰਦੇ ਚੌਥੇ ਪੰਜਵੇਂ ਸੂਏ, ਸਾਰੇ ਤਰ੍ਹਾਂ ਦਾ ਮੇਲ ਮਿਲ ਜਾਂਦਾ ਕਿ ਨਹੀਂ ਭਰਾ?
ਹਾਂ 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 ਬਾਈ।
ਜ਼ਿਆਦਾਤਰ ਬਾਈ ਵੈੜਾਂ ਤੇ ਕੰਮ ਕਰਦਾ, ਠੀਕ ਹੈ ਕਿ ਨਹੀਂ? ਅੱਗੇ ਬਾਈ ਦੋ ਨੰਬਰ ਤੇ ਕਿਹੜੀ ਦਿਖਾਈ? ਇੱਕ ਨੰਬਰ ਤੋਂ ਬਾਈ ਸਟਾਰਟ ਕਰਦੇ ਹਾਂ। ਪਹਿਲੇ ਨੰਬਰ ਤੇ ਆਹ ਬੈੜ ਆਊਗੀ। ਇੱਕ ਨੰਬਰ ਪੁੱਛ ਕੇ ਬਾਈ ਤੋਂ ਇਹਦੀ ਡਿਟੇਲ ਪੁੱਛ ਲਿਓ। ਬਾਈ ਕਿਹੜਾ ਸੂਆ ਸੂਈ ਆ?
ਹੈ ਜੀ, ਪਲੂਣ ਵੱਛੀ ਆ ਜੀ।
ਕਿਹੜਾ ਸੂਆ ਸੂਈ ਆ? ਪਲੂਣ ਵੱਛੀ ਆ।
ਹਾਂ ਬਾਈ, ਇਹਨੂੰ ਸੂਈ ਨੂੰ ਬਾਈ ਹੋ ਗਿਆ ਮੇਰੇ ਹਿਸਾਬ ਨਾਲ ਅੱਠ ਨੌ ਦਿਨ ਹੋ ਗਏ, ਬੱਚੇ ਦਾ ਨਾੜੂਆ ਨਾਲ ਹੀ ਆ।
ਕਦੋਂ ਸੂਈ ਆ ਭਰਾ ਇਹ? ਅੱਠ ਤੋਂ ਨੌ ਦਿਨ। ਬੱਚਾ ਮਗਰ ਬੱਚਾ ਬਾਈ ਤੇ ਨਾੜੂਆ ਨਾਲ ਆ।
ਹਾਂ, ਬੱਚਾ ਬਾਈ ਨਾੜੂਆ ਨਾਲ ਆ ਹਾਲੇ।
ਹਾਂ, ਤੇ ਕਿੰਨਾ ਦੁੱਧ ਬਾਅਦ ਰੈਡੀ ਆ?
ਇਸ ਟਾਈਮ ਬਾਈ ਯਾਰ ਆਪਾਂ ਨੈਟ ਸੋਲਾਂ ਸਤਾਰਾਂ ਲੀਟਰ ਆਪਾਂ ਚਵਾ ਕੇ ਦੇ ਦਾਂਗੇ ਬੰਦੇ ਨੂੰ ਦੁੱਧ ਇਹਦਾ।
ਹੂੰ ਠੀਕ ਆ, ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ।
ਹਾਂ ਹਾਂ, ਥੋੜਾ ਜਿਹਾ ਡਰਦੀ ਆ ਬੱਚੀ, ਕੋਟ ਦੂਜਾ ਪਾਇਆ ਤਾਂ ਕਰਕੇ ਕਹਦੇ ਨਹੀਂ।
ਹੂੰ
ਬੈੜ ਮੰਨ ਕੇ ਚਾ ਬਈ, ਜਿੱਥੇ ਪੈਰ ਰੱਖ ਲਿਆ ਬੈੜ ਨੇ ਚਵਾਈ ਵੇਲੇ, ਪੈਰ ਇੱਥੋਂ ਐ ਵੀ ਨਹੀਂ ਕਰਦੀ, ਝੱਕਦੀ ਵੀ ਹੈ ਨਹੀਂ।
ਹੂੰ ਮਾੜੀ ਤੋਰ ਦੇ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਮੈਂ ਕਿਹਾ ਵੱਡੀ ਬੈੜ ਇਹਦਾ ਕੋਈ ਐਂ ਕਿਹੜਾ ਬੱਚਾ ਆ ਜਾਏਗਾ ਭੈਣ।
ਤੋਰਾ ਦੇਖੋ ਇੱਕ ਨੰਬਰ ਆ, ਫੁੱਲ ਬਰੀਡ ਆ, ਪਲੀ ਵੀ ਬੈੜ ਆ, ਸੂਈ ਸਵਾਈ ਆ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀ। ਕੀ ਮੁੱਲ ਆ ਭਰਾ ਇਹਦਾ ਜਾਇਜ਼?
ਜੈ ਜੈ ਮੁੱਲ ਹੀ ਬਾਈ ਕਰਾਉਣਾਗਾ,
ਹੂੰ ਜਮਾ ਜਾਇਜ਼ ਹੀ ਦੱਸੀ ਜਾਇਓ ਬਾਈ, ਚੱਕਰਾਂ 'ਚ ਪੈਣ ਦੀ ਲੋੜ ਹੀ ਨਹੀਂ।
ਸੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ।
ਕਿੰਨੇ ਦੀ?
ਸੱਤਰ ਹਜ਼ਾਰ ਦੀ।
ਅਠੱਤਰ ਸੱਤਰ ਦੀ, ਠੀਕ ਆ।
ਸੱਤਰ ਸੱਤਰ। ਹਾਂ
ਸੱਤਰ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਾਂਗੇ, ਮੁੱਲ ਜਮਾਂ ਜਾਇਜ਼ ਆ। ਆਰਡਰ ਦੇਖੋ।
ਕੋਈ ਦਿੰਦਾ ਨਹੀਂ ਬਈ। ਇੱਧਰ ਡਾਕਟਰ ਇੱਧਰ ਦੀ ਹੋਏ ਕੱਦ ਦਿਖਾਈ, ਮੈਂ ਬੈਠ ਦੇ ਨਾਲ ਖੜਦਾ ਗੱਲ। ਇੱਧਰ ਦੀ ਹੋ ਕੇ ਕੱਦ ਦਿਖਾ ਦੇ ਬੈਠ ਦਾ।
ਹੂੰ ਲੈ ਫੁੱਲ ਕੱਦ ਦਾ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਲੈ ਇੱਥੋਂ ਪਤਾ ਲੱਗਦਾ ਨਾ ਚੀਜ਼ ਦਾ, ਬਰੀਡ ਦਾ ਬਈ।
ਹੂੰ ਮੁੱਲ ਜਾਇਜ਼ ਆ ਹਨਾ, ਮੁੱਲ ਜਮਾਂ ਜਾਇਜ਼।
ਮੁੱਲ ਬਈ ਮਾਲ ਮੁੱਲ ਆ।
ਲੇਵਾ ਦੇਖੋ, ਲੇਵਾ ਕਾਹਨੂੰ ਗੱਲਾਂ ਕਰਦਾ, ਕਮਾਲ ਦਾ। ਥਣ ਬਹੁਤ ਚੰਗਾ, ਹੱਥੀ ਚੋਲਾ, ਮਸ਼ੀਨਾਂ ਚੋਲਾ, ਇੱਕ ਬਰਾਬਰ ਆ ਬਾਈ।
ਠੰਡੀ ਸੀਲ ਲੈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਹੈ। ਓਕੇ ਬਾਈ। ਅੱਗੇ ਬਾਈ ਦੋ ਨੰਬਰ ਸੂਣ ਵਾਲੀ ਹੈ,
ਹਾਂਜੀ, ਪਲੂਣ ਵੱਛੀ ਜੀ, ਦੰਦੋ ਚਾਰ ਦੰਦ ਵੱਛੀ ਹੈ।
ਚਾਰ ਦੰਦ ਬੱਚੀ ਬਾਈ ਦੋ ਨੰਬਰ ਤੇ।
ਹਾਂ,
ਕਿੰਨੇ ਦਿਨ ਦੀ ਕੱਚੀ ਆ ਭਰਾ ਇਹ?
ਹਫ਼ਤਾ ਤੱਕ ਲੈਂਦੀ ਆ ਬਾਈ।
ਹਫ਼ਤਾ ਕੁ ਲੈ ਜੂਗੀ। ਕੀ ਰਿਕਾਰਡ ਆ ਵੈਸੇ ਦੀ ਮਾਂ ਦਾ ਬਾਈ?
ਮੈਂ ਮਾਂ ਦਾ ਦੁੱਧ ਪਾਇਆ ਵਾਗਾ ਮੈਂ ਕਿ ਚਾ ਵੀ ਸਤਾਈ ਅਠਾਈ ਲੀਟਰ।
ਸਤਾਈ ਤੋਂ ਅਠਾਈ ਲੀਟਰ ਦਾ ਰਿਕਾਰਡ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਚੰਗੀ ਆ ਬੈੜ, ਸੁਨੱਖੀ ਆ।
ਬਾਕੀ ਸੀਮਾ ਦੀ ਡਿਟੇਲ ਦੇਵਾਂਗੇ ਬਈ ਇਹਦੀ ਸਾਰੀ, ਬੜਾ ਬੰਦਾ ਵੀਰ ਫੋਨ ਲਾਊਗਾ।
ਓਕੇ, ਸੀਮਨ ਦੀ ਡਿਟੇਲ ਆ ਬਾਈ ਕਹਿੰਦਾ ਸਾਰੀ ਮਿਲੂ। ਤੋਰਾ ਚੈੱਕ ਕਰੋ, ਫੁੱਲ ਬਰੀਡ, ਕੱਦ ਚੰਗਾ, ਪੱਧਰ ਆ, ਥਣ ਲੇਵਾ।
ਜਿੰਨੇ ਆ ਬਈ ਪਲੂਣ ਬੱਚੀਆਂ ਦਿਖਾਊਂਗਾ, ਦੰਦੋ ਦੋ ਦੰਦ ਜਾਂ ਚਾਰ ਦੰਦ, ਸਾਰੇ ਸੈਕਸਰ ਲੱਗੇ ਵਿਆ ਆ। ਬੱਚੀ ਸੂਈ ਸੀ, ਬੰਦੇ ਨੇ ਸੈਕਸਰ ਕਹਿ ਕੇ ਦਿੱਤੀ, ਸੈ ਬੱਚੀ ਦਿੱਤੀ ਆ ਬੱਚੀ।
ਹੂੰ ਕੋਈ ਚੱਕਰ ਨਹੀਂ।
ਉਹ ਗੱਲ ਨਹੀਂ ਹੋਊਗੀ ਜੇ ਸੈਕਸਰ ਕਹਤਾ ਕੱਲ੍ਹ ਨੂੰ ਬੱਚਾ ਧਰ ਕੇ ਧਰ ਦੂਗੀ।
ਠੀਕ ਆ ਬਾਈ, ਜਿਹੜੀ ਗੱਲ ਕਹੂੰਗਾ ਬਾਈ ਕਹਿੰਦਾ ਉਹੀ ਨਿਕਲੂਗਾ।
ਹਾਂ, ਬਾਕੀ ਧਲਿਆਰੇ ਵੀ ਬਹਿੜਾਂ ਦੇ ਹੁਣੀ ਪਾਏ ਆ, ਖੁੱਲੀਆਂ ਲਿਆਂਦੀਆਂ ਸੀ ਬਹਿੜਾਂ, ਤਾਂ ਕਰਕੇ ਧਲਿਆਰੇ ਦੀ ਵੀ ਮਾੜੀ ਜਿਹੀ ਕਰਦੀਆਂ ਬਸ, ਸਾਰੀਆਂ ਹੀ ਕਰਦੀਆਂ।
ਹੂੰ ਹੂੰ ਠੀਕ ਆ। ਤੇ ਲੇਵਾ ਦੇਖੋ ਨੇੜ ਤੋਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ।
ਇਹ ਚੀਜ਼ਾਂ ਡਾਕਟਰ ਮਿਲਦੀਆਂ ਨਹੀਂ ਹੈਗੀਆਂ। ਲੈ
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਜ਼ਿਆਦਾ?
ਲੈਣ ਦੇਣ ਵਾਲੀ ਗੱਲ ਹੀ ਬਿਆਸੀ ਹਜ਼ਾਰ ਦੀ ਬੱਚੀ ਦੇ ਦਾਂਗੇ।
ਹਾਂ ਲੈਣ ਦੇਣੀ ਪਈ ਬਿਆਸੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਜਮਾ ਜਾਇਜ਼ ਮੁੱਲ ਆ ਬਈ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਚੰਗੀ ਆ ਬੈੜ।
ਹਾਂ ਹੂੰ ਹਾਂ,
ਅੱਗੇ ਭਰਾ ਤਿੰਨ ਨੰਬਰ, ਚਾਰ ਦੰਦ ਬੱਚੀ।
ਚਾਰ ਦੰਦ ਬੱਚੀ। ਹਾਂਜੀ,
ਖੋਲਿਓ ਬਾਈ, ਤੋਰਿਓ। ਕਿੰਨੇ ਦਿਨਾਂ ਦੀ ਕੱਚੀ ਭਰਾ?
ਹਫ਼ਤੇ ਦੀ ਬਾਈ।
ਹਫ਼ਤੇ ਦੀ ਕੱਚੀ, ਹਫ਼ਤੇ ਕੁ ਦੀ ਕਰਮ ਵਾਲੀ ਕੱਚੀ ਆ। ਬਰੀਡ ਦੇਖੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ। ਤੋਰਾ ਦੇਖੋ ਤੇ ਲੇਵਾ ਦੇਖੋ, ਕਮਾਲ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਸੋਹਣਾ ਤਿਆਰ ਕਰ ਲੂ।
ਕੁਆਲਿਟੀ ਬੋਲਦੀ ਆ ਡਾਕਟਰ ਬੈੜਾਂ 'ਚ।
ਹੂੰ ਲੈ ਬਾਈ, ਕੁਆਲਿਟੀ ਚੰਗੀ ਆ।
ਸੀਮਾ ਦੀ ਡਿਟੇਲ ਇਹਦੀ ਵੀ ਦੇਵਾਂਗੇ ਬੰਦੇ ਨੂੰ ਸਾਰੀ
ਹੂੰ ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਬਾਈ, ਜਾਇਜ਼ ਜੀ
ਹੂੰ
ਪੂਰੇ ਇੱਕ ਲੱਖ ਦੀ ਬੱਚੀ ਦੇ ਦਾਂਗੇ ਬਾਈ।
ਪੂਰੇ ਲੱਖ ਦੀ ਬਾਈ ਕਹਿੰਦਾ ਬੱਚੀ ਦੇ ਦਿਆਂਗੇ ਬਾਈ।
ਬਾਈ ਬਾਲਿਆਂ ਕਸਾਈ ਅੱਜ ਨਹੀਂ ਪੈਣਾ, ਕੋਈ ਵੀਰ ਆਖੇ ਨੱਬੇ ਲੈ ਲਾ, ਬਾਨਵੇਂ ਲੈ ਲਾ, ਐ ਲੈ ਲਾ, ਉਹ ਨਹੀਂ, ਉਹ ਗੱਲਾਂ ਨਹੀਂ ਹੋਣੀਆਂ ਬਾਈ।
ਠੀਕ ਆ। ਹੂੰ ਬਾਈ ਕਹਿੰਦਾ ਬਾਹਲੇ ਚੱਕਰਾਂ 'ਚ ਨਹੀਂ ਪੈਣਾ, ਮੁੱਲ ਜਮਾ ਜਾਇਜ਼ ਆ। ਲੇਵਾ ਦੇਖੋ, ਕੱਲੀ ਕੱਚੀ ਕੱਚੀ ਆ।
ਨਾ ਕੋਈ ਦੇਵੇ ਬਾਈ ਇੰਨੀ ਬੱਚੀ ਚੰਗੀ।
ਹੂੰ
ਇਹਦਾ ਬੈੜਾ ਆਪਾਂ ਕੱਚੀ ਲੈਤੀ ਸੀ ਫਾਰਮ 'ਚ, ਬੰਦੇ ਨੇ ਤਾਂ ਭਾਸ਼ ਦੇ ਦਿੱਤੀ, ਸਾਂਭੀ ਆ ਬੱਚੀ ਚਾਰ ਦਿਨ।
ਓਕੇ ਬਾਈ। ਹੂੰ ਸਹੀ ਗੱਲ ਆ ਬਾਈ, ਫੁੱਲ ਪਲੀ ਵੀ ਆ, ਫੁੱਲ ਕੱਦ ਆ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਸੋਹਣਾ ਤਿਆਰ ਕਰੋ।
ਇੰਨੀ ਬਣੀ ਬੱਚੀ ਬਾਈ ਕੋਈ ਨਹੀਂ ਦਿੰਦਾ ਹੈਗਾ। ਆਪਾਂ ਮੰਨ ਕੇ ਦਿੱਤੀ ਸੀਗੀ ਪੰਦਰਾਂ ਦਿਨਾਂ ਦੀ ਕੱਚੀ, ਉਦੋਂ ਬੱਚੀ ਭਾਜ ਮਿਲ ਗਈ ਸੀਗੀ ਬਾਈ।
ਹੂੰ ਤੇ ਢਿੱਲਾਂ ਦਿਖਾ ਲੈ ਤੇ ਲਵਾਓ ਪਈ ਆ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਸੋਹਣਾ।
ਉਹ ਬੱਚ ਲੈ ਹਾਲੇ ਤਾਂ ਭਲਾਈਆਂ ਪਾਉਣ ਲੱਗੀ ਆ ਬੱਚੀ ਇਹਦੇ।
ਹਾਂ ਹੁਣੇ ਭਲਾ ਪਾਉਣ ਲੱਗ ਗਈ ਹੈ ਨਾ, ਸਟਾਰਟਿੰਗ ਬਹੁਤ ਚੰਗੀ ਹੈ ਲੇਵੇ ਦੀ।
ਹਾਂ ਹਾਂ, ਇੱਕ ਠੰਡੀ ਸੀਲ ਵਾਲੀ ਆ।
ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਵੀਰੇ?
ਪਲੂਣ ਵੱਛੀ ਜੀ, ਦੰਦੋਂ ਦੋ ਦੰਦ।
ਪਲੂਣ ਬੱਚੀ ਦੋ ਦੰਦ, ਪਲੂਣ ਬੱਚੀ ਦੋ ਦੰਦ ਬਈ।
ਹਾਂ, ਠੰਡੀ ਸੀਲ ਪੂਰੀ ਫੁੱਲ ਆ ਬਾਈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ, ਦਸ ਬਾਰਾਂ ਦਿਨਾਂ ਦੀ ਕੱਚੀ।
ਦਸਾਂ ਤੋਂ ਬਾਰਾਂ ਦਿਨਾਂ ਦੀ ਕੱਚੀ। ਲੇਵਾ ਦੇਖੋ, ਲੈ ਢਿੱਲ ਬਹੁਤ ਪਈ ਆ ਹਨਾ।
ਹਾਂ ਹਾਂ,
ਹੂੰ ਖੋਲਿਓ ਬਈ ਤੋਰ। ਕੱਚੀ ਕੱਚੀ ਆਰਡਰ ਦੇਖੋ ਬਈ, ਕੁਆਲਿਟੀ ਬਹੁਤ ਚੰਗੀ ਆ, ਪਲੀ ਵੀ ਆ ਬੈੜ, ਰਾਜੀ ਆ, ਪ੍ਰਿੰਟ ਬਹੁਤ ਚੰਗਾ। ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ ਆ ਬਈ, ਫੁੱਲ ਕੱਦ ਤੇ ਥਣ ਬਹੁਤ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਲੀ ਬਸ ਕੱਚੀ ਕੱਚੀ ਆ।
ਰੋਕ ਕੇ ਗੱਲ ਕਰਦਾ ਬਾਈ।
ਤੇ ਜਿੱਦੇ ਬੈੜ ਤਿਆਰ ਹੋ ਗਈ ਨਾ ਦੱਸੂਗੀ। ਮੋੜ ਲਿਆ ਭਰਾ। ਕੀ ਮੁੱਲ ਆ ਵੀਰੇ ਇਹਦਾ ਜਾਇਜ਼?
ਜਾ ਜਾ ਬਾਈ, ਪੂਰੇ ਦੀ ਦੇ ਦਾਂਗੇ ਇੱਕ ਲੱਖ ਦੀ।
ਠੀਕ ਆ, ਲੱਖ ਰੁਪਈਏ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਤੇ ਨੇੜ ਤੋਂ ਚੈੱਕ ਕਰੋ, ਲੇਵਾ ਕਮਾਲ ਦਾ, ਤੋਰਾ ਇੱਕ ਨੰਬਰ, ਪ੍ਰਿੰਟ ਬੜਾ ਚੰਗਾ, ਬਰੀਡ ਫੁੱਲ ਚੰਗੀ ਹੈ।
ਹਾਲੇ ਤਾਂ ਕੱਚੀਆਂ ਵੱਛੀਆਂ ਡਾਕਟਰ ਹਾਲੇ ਤਾਂ
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਐਸਟੀਮੇਟ ਜਾਂ ਬਾਈ ਯਾਰ ਚੌਵੀ ਪੱਚੀ ਲੀਟਰ ਤੇ ਚੱਲਣਾ ਚਾਹੀਦਾ ਵੱਛੀ ਨੂੰ, ਭਲੂਣ ਵੱਛੀ ਨੂੰ ਇਹਨੂੰ ਬਰੀਡ ਦੇ ਹਿਸਾਬ ਨਾਲ ਬਾਈ, ਬਰੀਡ ਵਾਈਜ਼।
ਹੂੰ ਸਹੀ ਗੱਲ ਆ ਨਾ, ਚੰਗੀ ਆ। ਅੱਗੇ ਵੀਰੇ ਪੰਜ ਨੰਬਰ, ਕਿਹੜਾ ਸੂਆ ਸੂਈ ਆ?
ਹਾਂ, ਇਹ ਵੀ ਜੀ ਭਲੂਣ ਹੀ ਸੂਈ ਆ, ਹੁਣੀ ਸੂਈ ਆ। ਦੇਖ ਸੈਕਸਰ ਲੱਗਿਆ ਬੱਚੇ ਦੀ, ਬੰਦੇ ਨੇ ਆਪਾਂ ਨੂੰ ਦੱਸ ਕੀਤੀ ਬੱਚੀ ਆ।
ਬੱਚੀ ਦਿੱਤੀ ਹੈ, ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਹਾਂ, ਬੱਚੀ ਦਿੱਤੀ ਬਹੁਤ ਚੰਗੀ। ਹਾਂ
ਸੈਕਸਡ ਸੀਮਨ ਦੀ ਬੱਚੀ ਆ ਬਈ, ਬੱਚੀ ਚੰਗੀ ਆ।
ਹਾਂ
ਤੇ ਜੇਰ ਪੈ ਗਈ ਕਿ ਨਹੀਂ?
ਹਾਂ ਬਾਈ, ਜੇਰ ਆ ਦੇ ਪਈ, ਆ ਦੇ ਪਈ ਜੇਰ।
ਠੀਕ ਹੈ, ਜੇਰ ਆ ਪਈ ਹੈ ਬੱਚੇ ਦੇ ਮੂਹਰੇ।
ਬਾਕੀ ਮੈਂ ਵੱਛੀ ਚੋਤੀ ਸੀਗੀ ਬਾਈ, ਹੁਣ ਬੱਚੇ ਨੂੰ ਵੀ ਦੁੱਧ ਪਿਆ ਨਾ ਫਿਰ।
ਕਿੰਨਾ ਕੱਢਿਆ ਫਿਰ?
ਇਹ ਥੱਲੇ ਬਾਈ ਮੰਨ ਕੇ ਚੱਲ ਵੀ ਬੱਚੇ ਨੂੰ ਚੰਗਾ ਕੇ ਮੰਨ ਕੇ ਚੱਲ ਵੀ ਬੱਚੀ ਦੇ ਥੱਲੇ ਕੱਢਿਆ ਗਿਆ ਤਿੰਨ ਕੁ ਲੀਟਰ ਬੋਲਾ।
ਹੂੰ ਖੋਲੀ ਬਈ, ਤੋੜ ਕੇ ਦਿਖਾ ਦੀ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ ਯਾਰ?
ਐਸਟੀਮੇਟ ਜਾਂ ਦੇ ਦੂਗੀ ਇਹ ਦੁੱਧ ਆਪਣਾ ਤੇਈ ਚੌਵੀ, ਬਸ ਤੇਈ ਚੌਵੀ ਦੇ ਚੱਲਣ ਵਾਲੀ ਬੱਚੀ ਆ।
ਠੀਕ ਆ, ਫੁੱਲ ਬਰੀਡ ਆ, ਕੱਦ ਚੰਗਾ, ਚੰਗੀ ਆ।
ਬੱਚੇ ਦਾ ਬਾਹਲਾ ਕਰਦੀ ਆ।
ਚਵਾਈ ਕਿਵੇਂ ਨਿਕਲੀ ਭਰਾ?
ਪੂਰੀ ਇੱਕ ਨੰਬਰ ਬਾਈ ਜਮਾਂ।
ਇੱਕ ਨੰਬਰ ਚਵਾਈ, ਲੇਵਾ ਕਮਾਲ ਦਾ, ਸੂਈ ਸਵਾਈ ਜੇਰ ਵੀ ਬਾਈ ਕਹਿੰਦਾ ਪੈ ਗਈ ਰੱਖੀ ਬੈਠਾ। ਤੇ ਬੱਚਾ ਵੀ ਮਗਰ ਬੱਚੀ ਆ, ਸੈਕਸਡ ਸੀਮਨ ਦੀ ਬੱਚੀ ਨੂੰ ਜਨਮ ਦਿੱਤਾ।
ਡਾਕਟਰ ਜਿਹੜੀ ਚੀਜ਼ ਵੀਡੀਓ 'ਚ ਕਹਿਤੀ ਕੱਲ੍ਹ ਉਹ ਨਿਕਲੂਗੀ। ਬਾਕੀ ਵੀਰ ਆਪਣੇ ਕੋਲੇ ਆਉਂਦੇ ਵੀ ਉਹਨਾਂ ਨੂੰ ਵੀ ਪਤਾ, ਜਿਹੜੀ ਚੀਜ਼ ਕਹਿ ਦਿੰਦੇ ਆ ਉਹ ਨਿਕਲਦੀ ਆ।
ਹੂੰ
ਕੱਲ੍ਹ ਨੂੰ ਐਂ ਨਹੀਂ ਹੁੰਦਾ ਵੀ ਐਂ ਕਹਿਤਾ ਜਾਂ ਕੋਈ ਗੱਲ ਗਲਤ ਨਿਕਲ ਗਈ ਕੋਈ,
ਹੂੰ ਹੂੰ ਸਹੀ ਗੱਲ।
ਹੋਰ ਕੋਈ ਚੱਕਰ ਨਹੀਂ। ਬੱਚੀ ਨੂੰ ਠੰਡੀ ਸੀਲ ਆ, ਮੇਨ ਗੱਲ ਚਵਾਈ ਨੂੰ ਬਹੁਤ ਠੰਡੀ ਆ ਬੱਚੀ।
ਹੂੰ ਠੀਕ ਆ।
ਹਾਂ
ਤੇ ਥਣ ਨੇੜ ਤੋਂ ਚੈੱਕ ਕਰੋ ਬਈ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ।
ਹਾਂ ਬਈ ਜਾਇਜ਼ ਜੀ
ਕੀ ਮੁੱਲ ਹੈ ਵੀਰੇ ਇਹਦਾ? ਹਾਂ ਜਮਾ ਜਾਇਜ਼,
ਬੱਚੀ ਦੇ ਦਾਂਗੇ ਆਪਾਂ ਪਚਾਸੀ ਹਜ਼ਾਰ ਦੀ ਬਾਈ,
ਪਚਾਸੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਕਰ ਦਾਂਗੇ ਬਾਈ।
ਠੀਕ ਹੈ, ਪਚਾਸੀ ਹਜ਼ਾਰ ਰੁਪਇਆ ਮੁੱਲ, ਮਾਨਤਾਨ।
ਬਾਹਲਾ ਨਹੀਂ ਹੋਣਾ, ਜੇ ਕੋਈ ਬੰਦਾ ਆਖੇ ਮੈਂ ਸੱਤਰ ਦੀ ਆਏ ਆ, ਉਵੇਂ ਨਹੀਂ ਬਈ ਹੋਣੀ ਹੈਗੀ ਇਹ।
ਓਕੇ ਬਾਈ।
ਹਾਂ,
ਅੱਗੇ ਵੀਰੇ ਛੇ ਨੰਬਰ ਤੇ, ਕਿਹੜਾ ਸੂਆ ਵੀਰੇ?
ਦੂਜਾ ਸੂਆ ਜੀ ਰੀਜਨਲ, ਦੰਦੋਂ ਜਵਾਨ।
ਦੂਜਾ ਸੂਆ। ਠੀਕ ਆ ਬਾਈ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ।
ਹਾਂ,
ਦੂਜਾ ਸੂਆ, ਕੱਚੀ ਕੱਚੀ ਆ। ਕਿੰਨੇ ਦਿਨ ਲੈਂਦੀ ਆ ਭਰਾ?
ਬਸ ਆਹੀ ਲੈਂਦੀ ਆ ਅੱਠ ਨੌ ਦਿਨ ਬਾਈ।
ਅੱਠ ਤੋਂ ਨੌ ਦਿਨਾਂ ਦੀ ਕੱਚੀ। ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ ਕੱਲੀ।
ਬਾਕੀ ਅੱਛਾ ਆਪਾਂ ਬਾਈ ਇਹ ਜਿਹੜੇ ਤਿਆਰ ਮੈਂ ਕਿ ਨੇੜੇ ਜਾ ਕੇ ਤਿਆਰ ਹੁੰਦੀਆਂ ਬਾਈ।
ਹੂੰ ਸਹੀ ਗੱਲ ਆ ਬਾਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ।
ਲੈ ਢਿੱਲ ਬਹੁਤ ਪਈ ਹੈ ਕਿ ਨਹੀਂ ਭਰਾ?
ਹਾਂ ਬਾਈ,
ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੋਹਣਾ ਲੇਵਾ ਦੇਖੋ ਥਾਂ।
ਬੈੜਾਂ ਬਾਈ ਸਾਰੀਆਂ ਫਾਰਮ ਚੋਂ ਲੈਤੀਆਂ ਵੀ ਆਈਆਂ।
ਹੂੰ
ਮੈਂ ਚੰਗੇ ਰਿਕਾਰਡ ਦੀਆਂ ਬੱਛੀਆਂ ਬਾਈ ਸਾਰੀਆਂ ਜਿੰਨੀਆਂ ਬੈੜਾਂ ਖੜੀਆਂ ਗੀਆਂ।
ਸਹੀ ਗੱਲ, ਆਪ ਹੀ ਦੱਸਦੀਆਂ ਯਾਰ ਬੈੜਾਂ ਹਨਾ।
ਆਪ ਹੀ ਦੱਸਦੇ ਆ ਬਾਈ, ਮੂੰਹੋਂ ਬੋਲਦੀਆਂ ਜਿਵੇਂ ਕਹਿੰਦਾ।
ਹੂੰ ਮੂੰਹੋਂ ਬੋਲਦੀਆਂ, ਬਰੀਡ ਫੁੱਲ।
ਆਹ ਦੇਖ ਬਾਈ ਢੱਲ
ਲੈ ਢਿੱਲ ਦੇਖੋ, ਢਿੱਲ ਬਹੁਤ ਪਈ ਹੈ, ਸਾਰੀਆਂ ਬਲ ਢਿੱਲਾਂ ਕੱਢੂ।
ਲੈ ਚੱਕ ਗਈ ਲੇਵਾ ਤਾਂ ਹੁਣ ਕੱਢ ਲੂ ਬੱਚੀ ਲੇਵਾ।
ਹੂੰ ਤਿਆਰ ਹੁੰਦੀ ਆਉਂਦੀ ਆ ਤੇ ਕੁਆਲਿਟੀ ਫੁੱਲ ਚੰਗੀ ਆ, ਪਲੀ ਵੀ ਫੁੱਲ।
ਹੂੰ ਤਿਆਰ ਹੁੰਦੀ ਆਉਂਦੀ ਹੈ। ਹੂੰ ਇਹਦਾ ਬਾਈ ਲੈਣ ਦੇਣ ਵਾਲੀ ਗੱਲ ਹੀ ਆ, ਇੱਕ ਲੱਖ ਚਾਰ ਦੀ ਬੱਚੀ ਦੇ ਦੂੰ।
ਕਿੰਨਾ ਮੁੱਲ ਦੱਸਿਆ ਜੀ ਭਰਾ ਨੇ? ਹੂੰ ਇੱਕ ਲੱਖ ਚਾਰ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ। ਅੱਗੇ ਵੀਰੇ ਸੱਤ ਨੰਬਰ ਦੇ ਕਿਹੜਾ ਸੂਆ ਬਾਈ?
ਲੂਣ ਬੱਚੀ ਦੰਦੋਂ ਦੋ ਦੰਦ।
ਪਲੂਣ ਬੱਚੀ, ਦੋ ਦੰਦ।
ਹਾਂਜੀ,
ਠੀਕ ਆ। ਕਿੰਨੇ ਦਿਨਾਂ ਦੀ ਕੱਚੀ?
ਇਹ ਕੱਚੀ ਹੈਗੀ ਆ ਜੀ ਘੱਟੋ ਘੱਟ ਵੀਹ ਬਾਈ ਦਿਨਾਂ ਦੀ ਕੱਚੀ ਬੱਚੀ ਆ।
ਵੀਹ ਬਾਈ ਦਿਨਾਂ ਦੀ ਕੱਚੀ ਆ। ਫੇਸ ਬੜਾ ਚੰਗਾ, ਚੰਗੀ ਆ, ਕੁਆਲਿਟੀ ਬਹੁਤ ਆ ਨਾ।
ਤੁਰਦੀ ਤਰਦੀ ਬਹੁਤ ਚੰਗਾ ਬੱਚੀ, ਦਿਲ ਨੂੰ ਲੱਗਦੀ ਆ।
ਹੂੰ ਸਹੀ ਗੱਲ ਆ। ਤੋਰਾ ਦੇਖੋ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਬਣਦੀ ਤੁਰੀ ਆਉਂਦੀ।
ਹਟ ਜਾ ਓਏ।
ਹੂੰ ਖੁੱਲੀ ਆਈ ਆ ਨਾ। ਫੇਸ ਬੜਾ ਚੰਗਾ ਕਰਮ ਵਾਲੀ ਦੀ, ਕੁਆਲਿਟੀ ਦੇਖੋ ਬਈ, ਕੁਆਲਿਟੀ ਆਪ ਮੂੰਹੋਂ ਬੋਲਦੀ ਆ, ਬਾਹਲਾ ਬੋਲਣ ਦੀ ਲੋੜ ਨਹੀਂ। ਤੇ ਪਲੀ ਵੀ ਫੁੱਲ ਆ, ਕੱਲੀ ਕੱਚੀ ਕੱਚੀ ਆ, ਜੇ ਕੋਈ ਵੀਰ ਸਾਂਭ ਲੂਗਾ। ਬੈਠ ਨੇ ਤਿਆਰ ਬਹੁਤ ਚੰਗੀ ਹੋਣਾ, ਨਿਖਰਨਾ ਬਹੁਤ ਆ ਬਈ। ਤੇ ਲੇਵਾ ਦੇਖੋ ਨੇੜ ਤੋਂ। ਕੀ ਮੁੱਲ ਆ ਭਰਾ ਕੱਚੀ ਦਾ ਇਹਦਾ?
ਬਾਈ ਬੱਚੀ ਦੇ ਦਾਂਗੇ ਪੂਰੇ ਇੱਕ ਲੱਖ ਸੱਤ ਹਜ਼ਾਰ।
ਇੱਕ ਲੱਖ ਸੱਤ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਾਂਗੇ। ਨਗੀਨਾ ਬਾਈ, ਡਾਇਮੰਡ ਪੀਸ ਆ ਗਿਆ।
ਹਾਂ
ਬਰੀਡ ਦੇਖੋ, ਖੜਨੀ ਖੁੜਨੀ ਦੇਖੋ ਬੈਠ ਦੀ ਫੁੱਲ ਚੰਗੀ ਆ, ਕੁਆਲਿਟੀ ਇੱਕ ਨੰਬਰ ਆ ਬਾਈ। ਅੱਗੇ ਭਰਾ ਅੱਠ ਨੰਬਰ ਤੇ ਸੂਈ ਵੀ ਆ, ਐਰ ਸ਼ਹਿਰ ਤਾਜੀ ਸੂਈ।
ਐਰ ਹਾਂ ਬਈ ਐਰ ਸੈਰ। ਬਾਕੀ ਹੁਣ ਬਾਈ ਵੀਰ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ, ਹੁਣ ਜਮਾ ਖਾਲੀ ਕਰੀ ਆ, ਥੋੜਾ ਜਿਹਾ ਟਾਈਮ ਹੀ ਹੋਇਆ ਗਾ, ਮੈਂ ਉਦੋਂ ਖਾਲੀ ਕਰਤੀ, ਮੈਨੂੰ ਐਂ ਸੀਗਾ ਚੱਲ ਕੱਲ੍ਹ ਨੂੰ ਵੀਡੀਓ ਪਵਾ ਲਾਂਗੇ।
ਹੂੰ ਹੂੰ ਤੇ ਬੱਚਾ ਕੀ ਦੇਤਾ ਇਹਨੇ?
ਬੱਚੀ ਆ ਬਾਈ, ਇਹਨੂੰ ਹੋ ਗਏ ਬਾਈ ਤਿੰਨ ਦਿਨ।
ਕਦੋਂ ਸੂਈ ਆ ਬਾਈ ਇਹ? ਤਿੰਨ ਦਿਨ। ਕਿੰਨਾ ਦੁੱਧ ਆ ਹੁਣ?
ਚੌਦਾਂ ਲੀਟਰ ਬਾਈ ਬੋਲਾ ਮਿਣਾ ਕੇ ਦਊਂਗਾ।
ਠੀਕ ਆ, ਤੋਰਿਓ ਬਾਈ।
ਜਿਹੜਾ ਤੋਂ ਲੈਤੀ ਸੀ ਉਹਦਾ ਬੰਦੇ ਅਠਾਰਾਂ ਹੀ ਕਹਿੰਦੇ ਸੀਗੇ, ਆਪਾਂ ਚੌਦਾਂ ਕਹਾਂਗੇ।
ਠੀਕ ਆ। ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਮਿਣ ਕੇ ਲੈ ਜਿਓ। ਫੇਸ ਬੜਾ ਚੰਗਾ, ਐਰ ਸ਼ਹਿਰ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਤੋਰਾ ਇੱਕ ਨੰਬਰ, ਕੁਆਲਿਟੀ ਚੰਗੀ, ਛੇ ਦੰਦ ਦੀ ਆ।
ਦੰਦੋਂ ਵੀ ਹਲੇ ਛੇ ਦੰਦ ਹੀ ਆ, ਜਵਾਨ ਹੀ ਹੋਈ ਆ।
ਠੀਕ ਆ ਬਾਈ।
ਹਾਂ
ਤੇ ਕੀ ਮੁੱਲ ਆ ਇਹਦਾ ਜਾਇਜ਼?
ਜੈ ਜੈ ਮੁੱਲ ਬਾਈ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਾਂਗੇ।
ਹਾਂ ਬਾਕੀ ਇੱਕ ਜੀ ਨਹੀਂ ਲਾਇਆ ਬੱਚੀ ਨੇ ਆ ਕੇ, ਕੱਖ ਘੱਟ ਚੱਕਿਆ।
ਹੂੰ ਠੀਕ ਹੈ।
ਬਾਕੀ ਖਾਣ ਖੂਨ ਲੱਗ ਗਈ ਫਿਰ ਤਾਂ ਬੱਚੀ ਦੇ ਰੰਗ ਹੀ ਬਦਲ ਜਾਣੇ ਇੱਥੇ ਫਾਰਮ 'ਚ ਤਾਂ।
ਹੂੰ ਪੈਂਹਠ ਹਜ਼ਾਰ ਰੁਪਈਆ ਮੁੱਲ, ਬੱਚਾ ਮਗਰ ਬੱਚੀ, ਬੱਚੀ ਦੀ ਕੁਆਲਿਟੀ ਵੀ ਕਰਮ ਵਾਲੀ ਦੀ ਚੰਗੀ ਆ।
ਠੰਡੀ ਸੀਲ ਆ, ਹੋਰ ਨਹੀਂ ਕੋਈ ਗੱਲ।
ਓਕੇ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਲੇਵਾ ਦੇਖੋ, ਲੈ ਕਮਾਲ, ਕਿਆ ਬਾਤ।
ਇੱਕ ਆ ਬੱਚੀ ਆ ਸਾਹੀਵਾਲ ਚ ਕ੍ਰਾਸ ਆ, ਸਾ ਪੰਜ ਕੁ ਮਹੀਨਿਆਂ ਦੀ ਆ ਡਾਕਟਰ।
ਕਿੰਨੀ ਕੁ ਉਮਰ ਹੈ ਇਹਦੀ? ਕਿਹੜੀ ਬਰੀਡ ਹੈ ਵੀਰੇ?
ਇਹ ਜਰਸੀ ਤੇ ਸਾਹੀਵਾਲ ਚ ਕ੍ਰਾਸ ਆ ਬਾਈ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ।
ਹਾਂ
ਕਿਹੜੇ ਟੀਕੇ ਦੀ ਹੈ ਭਰਾ?
ਨਹੀਂ ਬਈ ਐ ਨਹੀਂ ਪਤਾ, ਇਹਦਾ ਨਹੀਂ ਪਤਾ ਆਪਾਂ ਨੂੰ ਸੀਮਨ ਬਾਈ।
ਠੀਕ ਆ। ਮਾਂ ਦਾ ਦੁੱਧ ਵੀਰੇ
ਮਾਂ ਦਾ ਤਾਂ ਬਾਈ ਦਿੱਤਾ ਬਾਈ ਤੇਈ ਲੀਟਰ ਬਾਈ।
ਕਿੰਨੇ ਦੀ ਦੇ ਦੋਗੇ ਬਾਈ? ਸਹੀ ਹੈ, ਜਾਇਜ਼ ਜਿਹਾ ਮੁੱਲ।
ਸਹੀ ਆ ਬਾਈ, ਪੰਦਰਾਂ ਹਜ਼ਾਰ ਦੀ ਬੱਚੀ ਦੇ ਦੂੰ ਬਾਈ।
ਪੰਦਰਾਂ ਹਜ਼ਾਰ ਦੀ। ਮਾਨਤਾਨ ਫਿਰ ਠੀਕ ਹੈ।
ਹਾਂ ਕਰਦੇ।
ਤੇ ਇਹਦੀ ਕਿੰਨੀ ਉਮਰ ਆ ਵੱਛੀ ਦੀ?
ਇਹ ਵੀ ਬਾਈ ਚਾਰ ਕੁ ਮਹੀਨਿਆਂ ਦੀ ਆ।
ਚਾਰ ਮਹੀਨਿਆਂ ਦੀ ਆ।
ਹਾਂ ਬਾਈ।
ਕਿਹੜੇ ਟੀਕੇ ਦੀ ਆ ਭਰਾ?
ਇਹ ਯਾਰ ਆਪਣਾ ਖਨੀ ਵਰਲਡ ਵਾਈਡ ਦਾ ਕੋਈ ਦੱਸਦਾ ਹੀ ਬੰਦਾ, ਉਹ ਪੁੱਛ ਲਾਂਗੇ ਯਾਰ ਆਪਾਂ, ਇਹਦਾ ਇਹਦਾ ਨਹੀਂ ਪਤਾ ਹੈਗਾ।
ਹੂੰ, ਠੀਕ ਆ ਬਾਈ। ਮਾਂ ਦਾ ਰਿਕਾਰਡ ਵੀਰੇ?
ਮਾਂ ਦਾ ਰਿਕਾਰਡ ਬਾਈ ਹੈਗਾ ਬੱਤੀ ਤੇਤੀ ਲੀਟਰ ਦਾ ਬਾਈ।
ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਆ ਜਾਇਜ਼ ਇਹਦਾ?
ਤੇਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਤੇਰਾਂ ਹਜ਼ਾਰ ਦੀ ਮੁੱਲ ਜਮਾ ਜਾਇਜ਼ ਆ ਬਾਈ, ਤੇਰਾਂ ਹਜ਼ਾਰ ਰੁਪਇਆ ਮੁੱਲ ਆ।
ਹਾਂ,
ਤੇ ਉਮਰ ਦੇਖੋ, ਬਰੀਡ ਦੇਖੋ, ਚੰਗੀ ਆ ਵੱਛੀ। ਅੱਗੇ ਵੀਰੇ ਇਹਦੀ ਕਿੰਨੀ ਉਮਰ ਆ?
ਇਹ ਵੀ ਬਾਈ ਚਾਰ ਮਹੀਨਿਆਂ ਦੀ ਵੱਛੀ ਹੈ, ਬਹੁਤ ਚੰਗੀ ਵੱਛੀ ਆ।
ਚਾਰ ਕੁ ਮਹੀਨਿਆਂ ਦੀ ਉਮਰ ਆ।
ਫਾਰਮ ਚੋਂ ਲੈਤੀ ਆ ਸਿੱਧਾ ਬਾਈ, ਸਾਰੇ ਆ ਲੈਤੀ ਆ ਵੈਸੇ ਆ ਵੀ ਫਾਰਮ ਚੋਂ ਹੀ ਆ, ਪਰ ਆ ਬਹੁਤ ਚੰਗੇ ਫਾਰਮ ਚੋਂ ਵੱਛੀ ਲੈਤੀ ਆ ਬਾਈ।
ਓਕੇ। ਹੂੰ, ਠੀਕ ਆ ਬਾਈ। ਕੁਆਲਿਟੀ ਦੇਖੋ, ਤੋਰਾ ਇੱਕ ਨੰਬਰ, ਬਰੀਡ, ਫੇਸ ਦੇਖ ਹਨਾ, ਫੇਸ ਬੜਾ ਪਿਆਰਾ ਕਰਮ ਵਾਲੀ ਚੀਜ਼ ਆ ਇੱਕ, ਸਹੀ ਆ।
ਇੱਧਰ ਦੀ ਕੁਆਲਿਟੀ ਦਿਖਾਈ ਜੋਗਿੰਦਰ, ਚੀਜ਼ ਆ ਬਾਈ ਯਾਰ, ਬੋਲਦੀ ਆ ਇਹਦੇ ਮੂੰਹੋਂ,
ਕੀ ਮੁੱਲ ਆ ਵੀਰੇ ਇਹਦਾ?
ਵੇਚਣੀ ਨਹੀਂ ਉਹਨੂੰ ਕਹਿ।
ਮੁੱਲ ਵੀਰੇ ਇਹਦਾ ਮੁੱਲ ਕਿੰਨਾ?
ਹੈਂ ਮੁੱਲ ਬਾਈ ਇੱਕ ਲੈਣ ਦੇਣ ਲਗਾ ਲਈ ਬਾਰਾਂ ਹਜ਼ਾਰ ਦੀ ਵੱਛੀ ਦੇ ਦੂੰ ਬਾਈ।
ਜਮੇ ਲੈਣ ਦੇਣ ਬਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ, ਮੁੱਲ ਜਮਾ ਜਾਇਜ਼ ਆ। ਕੋਕਾ ਪੀਸ ਆ ਬਈ, ਬਰੀਡ ਫੁੱਲ ਆ।
ਇੱਕ ਬੈੜ ਹੋਰ ਹੈਗੀ ਆਪਣੀ ਵੱਡੀ ਬੈੜ।
ਸੂਣ ਵਾਲੀ ਆ ਵੀਰੇ?
ਹਾਂ ਬਾਈ, ਕੱਚੀ ਆ ਵੱਛੀ, ਪਲੂਣ ਵੱਛੀ ਦੰਦੋ ਦੋ ਦੰਦ,
ਕਿਹੜਾ ਸੂਆ ਵੀਰੇ? ਪਲੂਣ ਵੱਛੀ, ਦੋ ਦੰਦ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬਾਈ, ਪ੍ਰਿੰਟ ਬੜਾ ਚੰਗਾ, ਪਲੀ ਵੀ।
ਏ ਕਲਾਸ ਵੱਛੀ ਆ, ਡਾਕਟਰ ਜਿਹਨੂੰ ਕਹਿ ਦਿੰਦੇ ਆਪਾਂ, ਚੰਗੀ ਪੂਰੀ ਚੋਟੀ ਦੀ।
ਹੂੰ, ਕੁਆਲਿਟੀ ਬਹੁਤ ਆ ਨਾ ਵੱਛੀ 'ਚ।
ਹਾਂ, ਬਾਕੀ
ਤੋਰਾ ਦੇਖੋ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੇਖੋ ਕਮਾਲ ਦਾ।
ਬਾਕੀ ਪੱਕੇ ਥਾਵਾਂ ਤੋਂ ਆਈਆਂ ਵੀ ਜਾਣ ਸਾਰੀਆਂ ਬੈੜਾਂ ਬਾਈ।
ਹੂੰ, ਕੁਆਲਿਟੀ ਫੁੱਲ ਆ ਬਈ, ਦੇਖੋ ਬਿਊਟੀ ਚੈੱਕ ਕਰੋ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ ਤੇ ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ।
ਹੂੰ ਹੂੰ
ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਜੈ ਜੈ ਮੁੱਲ ਬਾਈ ਅੱਜ ਦਾ ਇੱਕ ਪੱਚੀ ਦੀ ਵੱਛੀ ਦੇ ਦਾਂਗੇ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਈ, ਤੇ ਨੇੜ ਤੋਂ ਲੇਵਾ ਦਿਖਾਉਂਦੇ ਆ, ਕੁਆਲਿਟੀ ਫੁੱਲ ਆ। ਪਿਛਾਂਹ ਤੋਂ ਦੇਖੋ ਲੈ ਲੇਵਾ। ਓਕੇ ਆ।
ਹੂੰ।
ਤੇ ਨਗ ਸੀਗੇ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।